ਵਿੱਚ ਸਭ ਤੋਂ ਪਛੜ ਰਹੇ ਆ, ਪਤਾ ਨਹੀਂ ਕਿਹੜੀ ਆਰਥਿਕ ਮਹਾਸ਼ਕਤੀ ਬਣਾਉਣ ਜਾ ਰਹੇ ਸਾਨੂੰ, ਇਹ ਤਾਂ ਸਮਝ ਨਹੀਂ ਆਉਂਦੀ ਹੈ। ਸੋ ਇਸ ਕਰਕੇ ਭਰਾਵੋ, ਜਿਹੜੀਆਂ ਸਮੱਸਿਆ 47 ਤੋਂ ਪਹਿਲਾਂ ਸੀ, ਉਸੇ ਸਮੱਸਿਆਵਾਂ ਨਾਲ ਅੱਜ ਵੀ ਅਸੀਂ ਜੂਝ ਰਹੇ ਹਾਂ। ਆਜ਼ਾਦੀ ਦਾ ਭਾਵ ਅਰਥ ਕੀ ਹੁੰਦਾ? ਜਿਹੜੇ ਤੁਹਾਡੇ ਸਾਹਮਣੇ ਸਵਾਲ ਹੋਣ, ਜਿਹੜਾ ਤੁਹਾਡਾ ਸੰਕਟ ਹੋਵੇ, ਜਦੋਂ ਉਸ ਸੰਕਟ ਨੂੰ ਤੁਸੀਂ ਹੱਲ ਕਰ ਲੈਂਦੇ ਹੋ। ਮੰਨ ਲਓ ਬੇਰੁਜ਼ਗਾਰੀ ਦਾ ਸੰਕਟ ਹੈ ਇਸ ਮੁਲਕ ਦੇ ਵਿੱਚ, ਜੇ ਬੇਰੁਜ਼ਗਾਰੀ ਨਹੀਂ ਹੋਈ ਰਹੀ ਤਾਂ ਫਿਰ ਕਹਿ ਲਓ ਆਜ਼ਾਦੀ ਹੋ। ਜੇ ਭੁੱਖਮਰੀ ਦਾ ਸੰਕਟ ਆ, ਜੇ ਭੁੱਖਮਰੀ ਨਹੀਂ ਹੈਗੀ ਤਾਂ ਸਮਝ ਲਓ ਉਸ ਤੋਂ ਆਜ਼ਾਦ ਹੈਗੀ। ਜੇ ਮੁਫਤ ਵਿੱਦਿਆ ਦਾ ਸਵਾਲ ਹੈ, ਜਿਹੜਾ ਮਨੁੱਖ ਦਾ ਮੁੱਢਲਾ ਅਧਿਕਾਰ ਹੈ ਗਿਆਨ ਹਾਸਲ ਕਰਨਾ, ਜੇ ਉਹ ਨਹੀਂ ਮਿਲ ਰਿਹਾ ਤੇ ਸਮਝੋ ਉਸ ਤੋਂ ਆਜ਼ਾਦੀ ਨਹੀਂ ਮਿਲੀ ਹੈਗੀ। ਜੇ ਸਿਹਤ ਸਹੂਲਤਾਂ ਹਾਸਲ ਕਰਨਾ ਮਨੁੱਖ ਦਾ ਮੁੱਢਲਾ ਅਧਿਕਾਰ ਆ, ਜੇ ਅੱਜ ਵੀ ਬਾਪੂ ਮਾਈ ਘਰ ਪਿਆ, ਸਾਨੂੰ ਪਤਾ ਵਾ ਵੀ ਪ੍ਰਾਈਵੇਟ ਹਸਪਤਾਲ ਜੋਗੇ ਹੈ ਨਹੀਂ ਗੇ, ਉੱਥੇ ਫਾਂਡਾ ਫੁੰਡਾ ਕਰਾ ਕੇ ਬਾਪੂ ਮਾਈ ਬੁੱਢੇ ਚੜਾ ਲੈਂਦੇ ਆ। ਕਿਉਂ? ਪੈਸੇ ਨਹੀਂ ਹੈ। ਕਿਸੇ ਦਾ ਵੀ ਦਿਲ ਕਰਦਾ ਵੀ ਅਸੀਂ ਚੰਗੇ ਤੋਂ ਚੰਗੇ ਹਸਪਤਾਲ ਦੇ ਵਿੱਚ ਆਪਦਾ ਘਰ ਦੇ ਜੀ ਦਾ ਇਲਾਜ ਕਰੀਏ, ਪਰ ਕੋਲ ਪੈਸੇ ਹੁੰਦੇ ਨਹੀਂ ਹੈ, ਜੋ ਹਾਲਾਤ ਦੇਖੇ ਅਸੀਂ। ਇਹਦਾ ਮਤਲਬ ਇਸ ਗੱਲ ਤੋਂ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ। ਇਸ ਕਰਕੇ ਭਰਾਵੋ, ਬੇਨਤੀ ਆ ਕਿ ਜਿਹੜੇ ਹਾਕਮ ਦਾਅਵਾ ਕਰਦੇ ਆ, ਉਹ ਦਾਅਵਿਆਂ ਤੇ ਖਰੇ ਨਹੀਂ ਉਤਰ ਰਹੇ। ਹਾਲੇ ਪਹਿਲੀ ਗੱਲ ਗਈ ਨਹੀਂ ਸੀ ਤਾਂ ਦੂਜੀਆਂ ਨੀਤੀਆਂ ਆ ਗਈਆਂ ਕਾਰਪੋਰੇਟ ਦੀਆਂ, ਜਿਹਨੇ ਮੁਲਕ ਲੁੱਟ ਕੇ ਖਾ ਲਿਆ। ਅੱਜ ਪੁੱਠਾ ਗੇੜਾ ਦਿੱਤਾ ਜਾ ਰਿਹਾ ਸਾਰੀਆਂ ਚੀਜ਼ਾਂ ਨੂੰ। ਜਿਹੜੇ ਤੁਹਾਡੇ ਆਰਥਿਕ ਸੋਮੇ ਸੀ, ਅੱਜ ਬਿਜਲੀ ਬੋਰਡ ਜਿਹੜੀਆਂ ਜ਼ਮੀਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮਰੱਬੇਬੰਦੀ ਚੋਂ ਲਈਆਂ, ਤੁਹਾਡੀ ਜਨਤਾ ਦੀ ਜਾਇਦਾਦ ਸੀ, ਅੱਜ ਕੌਡੀਆਂ ਦੇ ਭਾਅ ਕਾਰਪੋਰੇਟਾਂ ਨੂੰ ਵੇਚੀਆਂ ਜਾ ਰਹੀਆਂ। ਅੱਜ ਜਿਹੜੇ ਤੁਸੀਂ ਅਸਾਸੇ ਇਸ ਮੁਲਕ ਦੇ ਵਿੱਚ ਪੈਦਾ ਹੋਏ ਆ, ਉਹਨਾਂ ਤੇ ਕਾਰਪੋਰੇਟ ਕਬਜ਼ਾ ਲੈ ਰਿਹਾ। ਦੇਖੋ, ਆਹ ਐਗਜ਼ਾਮਪਲ ਆ, ਬਹੁਤ ਸਾਰੇ ਭਾਜਪਾ ਦੇ ਪ੍ਰਵਕਤਾ ਟੀਵੀ ਚੈਨਲਾਂ ਤੇ ਕਹਿੰਦੇ ਆ ਵੀ ਤੁਹਾਡੀ ਖੇਤੀ ਮੰਡੀ ਨੂੰ, ਉਹਨਾਂ 'ਚ ਇੱਕ ਪੰਜਾਬ ਸਰਕਾਰ ਦਾ ਰਿਟਾਇਰ ਅਧਿਕਾਰੀ ਜਸਕਰਨ ਸਿੰਘ ਵੀ ਕਹਿੰਦਾ ਬਾਜ਼ਾਰ ਨਾਲ ਜੋੜਨਾ ਪੈਣਾ। ਇਹ ਸ਼ਬਦ ਅਸੀਂ ਸੁਣਦੇ ਹਾਂ। ਆਹ ਹਿਮਾਚਲ ਵਾਲੀ ਮੰਡੀ ਬਾਜ਼ਾਰ ਨਾਲ ਜੁੜੀ ਵੇਖ ਲਓ, ਹਿਮਾਚਲ ਵਾਲੀ ਮੰਡੀ ਅਦਾਨੀ ਜੀ ਜਾ ਵੜੇ ਉੱਥੇ ਵੀ ਮੈਂ ਸੇਬ ਖਰੀਦੂ ਬਈ, ਕੰਟਰੈਕਟ ਫਾਰਮਿੰਗ ਸ਼ੁਰੂ ਕਰ ਲਈ ਬਈ। ਉੱਥੇ ਛੋਟੇ ਕਾਰੋਬਾਰੀ ਸੀਗੇ, ਉਹ ਮੰਡੀ ਦੇ ਵਿੱਚ ਸੇਬ ਖਰੀਦਦੇ ਸੀ, ਹੋਰਨਾਂ ਥਾਵਾਂ ਤੇ ਵੇਚਦੇ ਸੀ। ਜਦੋਂ ਉਹਨੇ ਸਿੱਧਾ ਕਿਸਾਨਾਂ ਕੋਲੇ 2 ਰੁਪਈਏ ਵੱਧ ਦੇ ਕੇ ਸੇਬ ਖਰੀਦਣੇ ਸ਼ੁਰੂ ਹੋ ਗਏ ਤੇ ਮੰਡੀ ਕੀ ਕਰਨ ਨੂੰ ਰਹਿਣੀ ਸੀ? ਉਹ ਮੰਡੀ ਵੈਸੇ ਬਣੀ ਨਹੀਂ, ਜਿਹੜਾ ਵਪਾਰੀ ਸੀ ਉਹ ਭੱਜ ਗਿਆ ਵੀ ਮੇਰੇ ਕੋਲ ਤਾਂ ਕੋਈ ਗਾਹਕ ਆਉਂਦਾ ਨਹੀਂ। ਜਦੋਂ ਸਾਰੇ ਵਪਾਰੀ ਭੱਜ ਗਏ ਤਾਂ ਫਿਰ ਅਦਾਨੀ ਹੁਣਾਂ ਉੱਥੇ ਗ੍ਰੇਡਿੰਗ ਸ਼ੁਰੂ ਕਰ ਦਿੱਤੀ ਵੀ ਆਹ ਤੁਹਾਡਾ ਨਿੱਕਾ ਵਾ ਸੇਬ, ਆਹ ਤੁਹਾਡਾ ਵੱਡਾ ਵਾ ਸੇਬ, ਆਹ ਥੋੜਾ ਜਿਹਾ ਹੋਰ ਕਰੋ, ਇਹਨੂੰ ਸੁੰਡੀ ਪਈ ਆ। ਔਰ ਜਦੋਂ ਦੇਖਿਆ ਮਾਰਕੀਟ ਪੂਰੀ ਹੱਥ 'ਚ ਆ ਗਈ, ਮੁਫਤ ਦੇ ਭਾਅ ਸੇਬ ਲੈ ਰਹੇ ਉਹਨਾਂ ਕੋਲ 14 15, ਔਰ ਸਾਨੂੰ ਦੇ ਰਹੇ ਕੋਈ 100 ਨੂੰ, ਕੋਈ 150 ਨੂੰ, ਕੋਈ 50 ਨੂੰ। ਆਹ ਵਿਕਾਸ ਕਰਤਾ, ਬਾਜ਼ਾਰ ਨਾਲ ਜੋੜਤੀ ਜੇ ਮੰਡੀ। ਜਿਹੜੇ ਮੁਲਕਾਂ ਦਾ ਇਹ ਮਾਡਲ ਲੈ ਕੇ ਆ ਰਹੇ ਸੀ, ਬਹੁਤ ਵਾਰੀ ਕਿਹਾ ਵੀ ਤੁਸੀਂ ਵੱਧ ਸਿਆਣੇ ਹੋ ਸਕਦੇ ਹੋ, ਤੁਸੀਂ ਬੁੱਧੀਜੀਵੀ ਹੋ ਸਕਦੇ ਹੋ, ਉਹ ਸਾਡੇ ਨਾਲ ਚੈਨਲ ਸੱਦ ਲਓ, ਚਰਚਾ ਤੇ ਕਰ ਲਓ, ਚਰਚਾ ਤੇ ਕਰ ਲਓ। ਤੁਸੀਂ ਇਹ ਯੂਰਪ ਦਾ ਮਾਡਲ ਲੈ ਕੇ ਆ ਰਹੇ ਜੇ, ਤੁਸੀਂ ਯੂਰਪ ਦਾ ਹਾਲ ਦੇਖ ਲਓ ਕੀ ਆ। 1970 ਵਿੱਚ ਇਹ ਅੰਕੜੇ ਆ ਵੀ ਯੂਰਪ ਦੀ ਕੁੱਲ ਆਬਾਦੀ ਦੇ 15% ਕਿਸਾਨ ਖੇਤੀ ਕਰਦੇ ਸੀ। ਕਿੰਨੇ ਪਰਸੈਂਟ? 15। ਅੱਜ ਯੂਰਪ ਦੀ ਕੁੱਲ ਆਬਾਦੀ ਦਾ 1.25% ਕਿਸਾਨ ਖੇਤੀ ਕਰ ਰਹੇ, 400 ਕਿੱਲੇ ਦੇ ਮਾਲਕ। ਤੁਸੀਂ ਤਾਂ ਆਪਣੇ ਖੇਤਾਂ ਚੋਂ ਬਾਹਰ ਕੱਢ ਕੇ ਤੇ ਕਾਰਪੋਰੇਟ ਦਾ ਕਬਜ਼ਾ ਕਰਾਤਾ, ਸਾਡੇ ਕੀ ਲੱਗਦੇ? ਇਹੀ ਪਾਲਿਸੀ ਇੱਥੇ ਲਿਆ ਰਹੇ ਜੇ ਨਾ। ਫਿਰ ਤੁਸੀਂ ਦੱਸੋ ਵੀ ਬਰਤਾਨੀਆ ਦਾ ਕਿਸਾਨ ਟਰੈਕਟਰ ਲੈ ਕੇ ਪਾਰਲੀਮੈਂਟ ਦੇ ਦੁਆਲੇ ਕਿਉਂ ਜਾ ਰਿਹਾ, ਜੇ ਤੁਹਾਡਾ ਉਹ ਮਾਡਲ ਠੀਕ ਆ? ਜੇ ਤੁਹਾਡਾ ਮਾਡਲ ਠੀਕ ਆ ਤਾਂ ਫਿਰ ਫਰਾਂਸ ਦਾ ਕਿਸਾਨ ਕਿਉਂ ਸੜਕਾਂ ਤੇ ਆ ਰਿਹਾ? ਜਰਮਨ ਦਾ ਕਿਸਾਨ ਕਿਉਂ ਸੜਕਾਂ ਤੇ ਆ ਰਿਹਾ? ਯੂਰਪ ਪੂਰੇ ਵਿੱਚ 27 ਮੁਲਕਾਂ ਦੇ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ। ਜਵਾਬ ਦਿਓ ਸਾਡੀਆਂ ਗੱਲਾਂ। ਫਿਰ ਤੁਸੀਂ ਮੰਨ ਜਾਂਦੇ ਵੀ ਤੁਹਾਡੀ ਪਾਲਿਸੀ ਠੀਕ ਆ। ਅਮਰੀਕਾ ਦੇ ਕਿਸਾਨ ਸਿਰ 3.75 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਹੈਗਾ। ਅਮਰੀਕਾ ਦਾ ਕਿਸਾਨ ਵੀ ਖੁਦਕੁਸ਼ੀਆਂ ਕਰਦਾ। ਸਾਡੇ ਨਾਲ ਚਰਚਾ ਕਰ ਲੈਣ, ਅਸੀਂ ਦੱਸ ਦਾਂਗੇ ਠੀਕ ਹੈ। ਫਿਰ ਜੇ 2000 ਏਕੜ ਵਾਲਾ ਕਿਸਾਨ ਵੀ ਖੁਦਕੁਸ਼ੀਆਂ ਦੇ ਰਾਹ ਪਿਆ, ਫਿਰ ਤੁਹਾਡਾ ਮਾਡਲ ਦੋਸ਼ਪੂਰਨ ਹੈ। ਅਸੀਂ ਸਪਸ਼ਟ ਕਹਿੰਦੇ ਆ ਵੀ ਜਿਹੜੀ ਤੁਸੀਂ ਕਾਰਪੋਰੇਟ ਦੀ ਪਾਲਿਸੀ ਲੈ ਕੇ ਆ ਰਹੇ ਜੇ, ਜਿੱਤੇ ਪਹਿਲਾਂ ਕਾਂਗਰਸ ਨੇ ਕੰਮ ਕੀਤਾ, ਹੁਣ ਭਾਜਪਾ ਕੰਮ ਕਰ ਰਹੀ ਆ, ਇਹ ਸਾਨੂੰ ਖੇਤਾਂ ਤੋਂ ਅੱਜ ਨਹੀਂ ਤੇ ਬਾਹਰ ਕੱਲ ਕੱਢ ਦੇਣਾ। ਇਹ ਸਾਨੂੰ ਦਿਖ ਰਿਹਾ ਆ। ਛੋਟੀ ਦੁਕਾਨਦਾਰੀ ਅਸੀਂ ਕਿਉਂ ਸ਼ਹਿਰੀਆਂ ਨੂੰ ਕਹਿ ਰਹੇ ਆ, ਲਿਖ ਕੇ ਲੈ ਜਾਓ, ਤੁਸੀਂ ਅੱਜ ਤੋਂ 25-30 ਸਾਲਾਂ ਬਾਅਦ ਦੁਕਾਨਾਂ ਤੇ ਨਹੀਂ ਰਹੋਗੇ ਜੇ ਇਹਨਾਂ ਦੀ ਚੱਲਦੀ ਰਹੀ। ਇਹ ਟੋਟਲ ਛੋਟਾ ਵਪਾਰ ਖਾ ਜਾਣਗੇ। ਦੇਖੋ ਆ, ਸਾਡੇ ਬਜ਼ੁਰਗ ਰਹੇ ਸੀ ਮਾਝੇ ਵਾਲਿਆਂ, ਲੋਹੇ ਦਾ ਕਾਰੋਬਾਰ ਕਿੰਨਾ ਬਟਾਲੇ ਹੁੰਦਾ ਸੀ, ਕਿਉਂ ਖਤਮ ਹੋ ਗਿਆ ਬਈ? ਅੱਜ ਖਾ ਗਏ ਨਾ। ਆ ਸਾਡਾ ਅੰਮ੍ਰਿਤਸਰ ਦੇ ਵਿੱਚ ਖੱਡੀਆਂ ਕਿੰਨੀਆਂ ਹੁੰਦੀਆਂ ਸੀ, ਛੋਟਾ ਲਘੂ ਉਦਯੋਗ ਬਹੁਤ ਜ਼ਿਆਦਾ ਸੀ, ਕਿੰਨਾ ਨੇ ਖਾ ਲਿਆ, ਕਿੰਨਾ ਦੇ ਢਿੱਡ 'ਚ ਪੈ ਗਿਆ। ਅਜੇ ਤੋਂ ਕਹਾ ਲੁਧਿਆਣੇ ਦੀ ਹੌਜ਼ਰੀ ਕਿਹੜਾ ਖਾ ਗਿਆ, ਜਲੰਧਰ ਦੀ ਸਪੋਰਟਸ ਇੰਡਸਟਰੀ ਕਿਹਦੇ ਢਿੱਡ 'ਚ ਪੈ ਗਈ। ਇਹ ਦੇਖਣ ਵਾਲੀਆਂ ਗੱਲਾਂ ਨੇ। ਜਿਹੜੀ ਇੰਡਸਟਰੀ ਇਹ ਲੈ ਕੇ ਆ ਰਹੇ ਨੇ ਅੱਜ, ਉਹ ਨਾਲੇ ਤਾਂ ਪਾਣੀ ਥੱਲੇ ਗੰਦਾ ਕਰਦੀ ਸਾਡਾ, ਨਾਲੇ ਸਾਡੇ ਪਾਣੀਆਂ ਵਿੱਚ ਜ਼ਹਿਰ ਘੋਲਦੀ ਆ, ਤੇ ਨਾਲੇ ਉਹਨੂੰ ਕਹਿੰਦੇ ਨਵਾਂ ਵਿਕਾਸ ਆ ਗਿਆ ਜੀ ਇਹ। ਸੋ ਇਸ ਕਰਕੇ ਭਰਾਵੋ, ਕੱਲਾ ਹਮਲਾ ਕਿਸਾਨਾਂ ਤੇ ਨਹੀਂ ਹੈ, ਇਹ ਸਾਰਿਆਂ ਤੇ ਆ। ਔਰ ਆਨਲਾਈਨ ਬਾਜ਼ਾਰ ਅੱਜ ਵੀ ਕੋਈ ਦੇਖੋ, ਇਹ ਵੱਡੀਆਂ ਅਖਬਾਰਾਂ ਤੇ ਲਿਖ ਸਕਦੇ, ਅੱਜ ਵੀ ਕਿਤੇ ਸਰਵੇ ਕਰੋ, ਜਿਹੜਾ ਆਨਲਾਈਨ ਵਪਾਰ ਹੋ ਰਿਹਾ ਉਹਨੇ ਛੋਟੀ ਦੁਕਾਨਦਾਰੀ ਨੂੰ ਰਹਿਣ। ਇਹ ਕਾਰਪੋਰੇਟ ਇਹ ਲੱਗੀ ਹੋਈ ਆ ਅਮਰੀਕਾ ਦੀ ਕੰਪਨੀ ਦੇ ਪਿੱਛੇ। ਇਹ ਤੋਂ ਗਾਹਾਂ ਵੱਡੇ ਮਾਲਸ, ਉਹਨਾਂ ਇਹ ਦੁਕਾਨ ਖਾ ਕੇ ਲੈ ਜਾਣੀ ਆ। ਇੱਥੋਂ ਤੱਕ ਕੰਪਨੀਆਂ ਦੇ ਏਜੰਡੇ ਤੇ ਆ, ਕੱਲ ਨੂੰ ਪਿੰਡਾਂ ਵਿੱਚ ਗੱਡੀਆਂ ਘੱਲ ਕੇ ਡੱਬਾ ਬੰਦ ਚੀਜ਼ਾਂ ਘਰਾਂ 'ਚ ਹੀ ਜਾਣੀਆਂ ਯੂਰਪ, ਸ਼ਹਿਰ ਆਉਣ ਦੀ ਵੀ ਲੋੜ ਨਹੀਂ ਪੈਣੀ, ਖਾਣਗੇ ਸਾਰਾ ਕੁਝ। ਇਸ ਕਰਕੇ ਅਸੀਂ ਕਹਿੰਦੇ ਆ ਭਰਾਓ, ਹਮਲਾ ਬਹੁਤ ਵੱਡਾ। ਮੁਲਾਜ਼ਮਾਂ ਦਾ ਤੁਸੀਂ ਛੱਡ ਦਿਓ, ਮੁਲਾਜ਼ਮ ਤਾਂ ਕਰਤੇ ਵਿਹਲੇ, ਇਹ ਤਾਂ ਸਾਰੀਆਂ ਅਸਾਮੀਆਂ ਵਿਹਲੀਆਂ। ਕਿਸੇ ਮਹਿਕਮੇ ਚਲ ਜਾਓ, ਕੋਈ ਮੁਲਾਜ਼ਮ ਪੂਰਾ ਤੇ ਕਿਸੇ ਨੂੰ ਸਰਕਾਰੀ ਨੌਕਰੀ ਦੀ ਗੱਲ ਹੀ ਛੱਡ ਦੋ ਕਿ ਇਹ ਦੇਣ ਦਵਾਉਣਗੇ ਜੋ ਹਾਲਾਤ ਨੇ। ਮਜ਼ਦੂਰਾਂ ਤੇ ਵੀ ਹਮਲੇ ਵੱਡੇ ਨੇ। ਸਾਡੀ ਪ੍ਰਾਈਵੇਟੇਸ਼ਨ ਵਿੱਦਿਆ ਦਾ ਹੋ ਗਿਆ, ਸਿਹਤ ਸਹੂਲਤ ਦਾ ਹੋ ਗਿਆ। ਤਾਂ ਅਸੀਂ ਤਾਂ ਕਹਿੰਦੇ ਆ ਵੀ ਇਹ ਜਿਹੜੀ ਪਾਲਿਸੀ ਵਿਸ਼ਵ ਵਪਾਰ ਸੰਸਥਾ ਨੇ ਲੈ ਕੇ ਆਂਦੀ ਆ, ਜਿਹੜੀ ਵਰਲਡ ਬੈਂਕ ਨੇ ਲੈ ਕੇ ਆਂਦੀ ਆ, ਜਿਹੜੀ ਮੁਦਰਾ ਕੋਸ਼ ਫੰਡ ਨੇ ਲੈ ਕੇ ਆਂਦੀ ਆ, ਕੱਲਾ ਇੱਥੇ ਹੀ ਨਹੀਂ, ਇਹ ਪੂਰੀ ਦੁਨੀਆ 'ਚ ਲਾਗੂ ਹੋ ਰਹੀ ਹੈ। ਉਹਦੇ ਖਿਲਾਫ ਇੱਕ ਤਬਕਾ ਅੜ ਕੇ ਖਲੋਤਾ ਜਿਹੜਾ ਖੇਤਾਂ 'ਚ ਕੰਮ ਕਰਦਾ, ਜਿਹੜਾ ਖੇਤ ਮਜ਼ਦੂਰ। ਤੇ ਕਿਉਂ ਇਹ ਅੜ ਕਿਉਂ ਗਿਆ? ਇਹਦੀ ਆਬਾਦੀ ਬਹੁਤ ਜ਼ਿਆਦਾ ਸੀ, ਮੁਲਾਜ਼ਮਾਂ ਦੀ ਸਟਰੈਂਥ ਬਹੁਤ ਥੋੜੀ ਸੀ, ਉਹ ਨਹੀਂ ਅੜ ਸਕੇ, ਢਾਹ ਕੇ ਲੈ ਗਏ। ਇਹ ਅੜ ਕੇ ਖਲੋਤਾ। ਹੁਣ ਸਵਾਲ ਇੱਥੇ ਆ, ਹੁਣ ਰੁਕਿਆ ਨਹੀਂ ਗੱਲ, ਜਿਹੜੇ ਕਹਿੰਦੇ ਸੀ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਲੜ ਕੇ ਆਏ ਆ, ਹੁਣ ਦੁਬਾਰਾ ਫਿਰ ਜਿਹੜਾ ਨਵਾਂ ਮਾਰਕੀਟਿੰਗ ਦਾ ਖਲੜਾ ਭੇਜਿਆ ਮੋਦੀ ਹੁਣਾਂ ਨੇ, ਉਹਦੇ ਵਿੱਚ ਇਹ ਗੱਲਾਂ ਲਿਖਤੀਆਂ, ਲਿਖਿਆ ਕਿ ਕੰਟਰੈਕਟ ਫਾਰਮਿੰਗ ਲਿਆਂਦੀ ਉੱਥੇ। ਇਹ ਕਹਿਤਾ APMC act ਮੰਡੀ ਦੇ ਵਿੱਚ ਹੁੰਦਾ ਵਾ। ਇਹ ਉਹਨਾਂ ਨੇ ਕਿਹਾ ਵੀ ਇਹ ਐਮਸੀ ਐਕਟ, APMC act ਵਿੱਚ ਸੋਧ ਕਰੋ ਤੇ ਜਿਹੜੇ ਪ੍ਰਾਈਵੇਟ ਯਾਰਡ ਨੇ ਆ ਸੈਲੋ ਗੋਦਾਮ, ਕੱਤੂ ਨੰਗਲ ਗੋਲਾ, ਉਹਨਾਂ ਨੂੰ ਮੰਡੀ ਦਾ ਐਲਾਨ, ਉਹੀ ਨਿੱਜੀ ਮੰਡੀ ਜਿਹੜੀ ਪਹਿਲੋਂ ਉਸ ਕਾਨੂੰਨਾਂ 'ਚ ਲਿਖੀ ਸੀ ਫੇਰ ਆ ਗਈ, ਯਾਨੀ ਤਿੰਨ ਕਾਲੇ ਕਾਨੂੰਨ ਫੇਰ ਕੱਢ ਕੇ ਲੈ ਆਂਦੇ। ਹੁਣ ਭਰਾਓ, ਆਗੂਆਂ ਦਾ ਕੰਮ ਹੁੰਦਾ ਤੁਹਾਨੂੰ ਸੁਚੇਤ ਕਰਨਾ, ਆਗੂਆਂ ਦਾ ਕੰਮ ਹੁੰਦਾ ਤੁਹਾਨੂੰ ਦੱਸਣਾ, ਫਿਰ ਸੰਘਰਸ਼ ਕਰਨਾ ਕਿ ਨਹੀਂ ਕਰਨਾ ਇਹ ਜਨਤਾ ਦੀ ਮਰਜ਼ੀ ਦਾ ਸਵਾਲ। ਮੈਂ ਕਹਿੰਦਾ ਜਦੋਂ ਅੰਦੋਲਨ ਚੱਲਦੇ ਆ, ਅੱਜ ਤੁਸੀਂ ਆਏ ਜੇ, ਤੁਹਾਨੂੰ ਸਮੱਸਿਆ ਆਈ ਹੋਊ। ਜਦੋਂ ਅਸੀਂ ਕਿਸੇ ਵੀ ਜਾਬਰ ਦੇ ਖਿਲਾਫ ਲੜਦੇ ਆ, ਫਿਰ ਤਕਲੀਫਾਂ ਤਾਂ ਸਹਿਣੀਆਂ ਪੈਂਦੀਆਂ। ਜੇ ਘੋੜਿਆਂ ਦੀਆਂ ਕਾਠੀਆਂ ਤੇ ਜੰਗਲਾਂ ਤੇ ਨਾ ਰਹਿੰਦੇ, ਭਲਾ ਮੁਗਲ ਨਿਕਲ ਜਾਂਦੇ? ਇਹ ਗੱਲਾਂ ਉਦੋਂ ਸੋਚਦੇ। ਜੇ ਅੰਗਰੇਜ਼ਾਂ ਦੇ ਖਿਲਾਫ ਪੰਜਾਬ 100 ਸਾਲ ਨਾ ਲੜਦਾ, ਕਿ ਅੰਗਰੇਜ਼ ਚਲੇ ਜਾਂਦੇ? ਇਸ ਕਰਕੇ ਭਰਾਓ, ਜਦੋਂ ਤੁਹਾਡੇ ਐਡੀਆਂ ਵੱਡੀਆਂ ਮੰਗਾਂ ਹੋਣ, ਜਿਹੜੀਆਂ ਕਾਰਪੋਰੇਟ ਦੀ ਪਾਲਿਸੀ ਨਾਲ ਟਕਰਾਉਂਦੀਆਂ ਹੋਣ, ਜਿਹੜੀਆਂ ਵਿਸ਼ਵ ਵਪਾਰ ਸੰਸਥਾ ਨਾਲ ਟਕਰਾਉਂਦੀਆਂ ਹੋਣ, ਉਹ ਲੰਮੀ ਲੜਾਈ ਦੀ ਮੰਗ ਕਰਦੀ ਹੈ। ਤੇ ਜੱਜ ਕੇ ਲੜੋ, ਹੰਬੋ ਨਾ, ਥੱਕੋ ਨਾ। ਸਰਕਾਰ ਦਾ ਇੱਕ ਗੱਲ ਹੁੰਦਾ, ਜਦੋਂ ਤੁਸੀਂ ਮੈਨੂੰ ਇੱਥੇ ਆ ਕੇ ਪੁੱਛਦੇ ਜੇ, ਇੱਕ ਹੁੰਦਾ ਅੱਕਣਾ ਤੇ ਇੱਕ ਹੁੰਦਾ ਥੱਕਣਾ। ਥੱਕੇ ਦਾ ਇਲਾਜ ਜੇ ਸਵਾਲ ਦੋ ਉਹਨੂੰ 2 ਦਿਨ, ਇੱਕ ਦਿਨ, ਫਿਰ ਦੋਹਰੇ ਰੀਹੈਬਿਲਿਟੇਸ਼ਨ ਨੂੰ। ਜਿਹੜਾ ਅੱਕ ਗਿਆ ਫਿਰ ਉਹਦਾ ਇਲਾਜ। ਮੈਂ ਤੁਹਾਨੂੰ ਇੱਕ ਬਜ਼ੁਰਗਾਂ ਆਪਣਿਆਂ ਦੀ ਗੱਲ ਦੱਸਦਾ। ਅਸੀਂ ਆਪਣੀਆਂ ਮਾਵਾਂ ਤੋਂ ਸੁਣਦੇ ਆਏ, ਕਹਿੰਦੇ ਜੱਟ ਕਹਿੰਦੇ ਸੁਹਾਗਾ ਚੁੱਕੋ ਚਲਾ, ਚੁੱਕ ਲਿਆ ਸਿਰ ਤੇ, ਉਹਨੂੰ ਕਹਿੰਦਾ ਆ ਵੀ ਸੋਨਾ ਹੋ ਜਾ, ਸੋਨਾ ਹੋ ਜਾ, ਕੀ ਪਤਾ ਕਿੰਨਾ ਚਿਰ ਤੁਰੀ ਆਇਆ। ਅਖੀਰ ਤੇ ਹਿਸਾਬ ਸੂਬ ਲਾ ਕੇ ਤੋਂ ਆਂਦਾ ਵੀ ਸੋਨਾ ਸਾਨਾ ਤੇ ਹੈ ਨਹੀਂ, ਆਂਦਾ ਸਮਾਰਿਆ, ਆਂਦਾ ਚੱਲ ਲੋਹਾ ਹੀ ਹੋ ਜਾ, ਸਿਆਪਾ ਮੁਕਾ। ਅੱਕ ਗਿਆ ਨਾ, ਉਹ ਕਹਿੰਦੇ ਸੋਨਾ ਹੋ ਗਿਆ। ਇਹਦੀ ਕਥਾ ਦੇ ਪਿੱਛੇ ਕੁਛ ਨਾ ਕੁਛ ਤਾਂ ਰੀਜਨ ਹੋਊ। ਸੋਨਾ ਉਹਨੇ ਕੀ ਹੋਣਾ ਸੀ ਜਾਂ ਲੋਹਾ ਹੋਣਾ ਸੀ? ਉਹਨੂੰ ਕਿਹਾ ਗਿਆ ਵੀ ਅੱਕਣਾ ਨਹੀਂ ਚਾਹੀਦਾ। ਹੁਣ ਜਦੋਂ ਅਸੀਂ ਕਹਿੰਦੇ ਆ ਵੀ ਸੋਨਾ ਹੋ ਜਾ, ਜੇ ਸੋਨਾ ਕਿਹਾ ਤੇ ਫਿਰ ਸੋਨਾ ਹੀ ਲੈਣਾ। ਅੱਕ ਕੇ ਸੁਹਾਗਾ ਨਹੀਂ ਮਾਰਨਾ ਚਾਹੀਦਾ ਥੱਲੇ ਵੀ ਨਹੀਂ ਫਿਰ ਲੋਹਾ ਹੀ ਹੋ ਜਾ। ਤੋ ਜਦੋਂ ਮਨੁੱਖ ਅੱਕ ਜਾਂਦਾ, ਉਦੋਂ ਸਰਕਾਰ ਜਿੱਤ ਜਾਂਦੀ। ਉਹ ਤੁਹਾਨੂੰ ਅਕਾਉਣਾ ਚਾਹੁੰਦੇ ਆ ਵੀ ਯਾਰ ਰੋਜ਼ ਹੀ ਸੜਕਾਂ ਤੇ, ਯਾਰ ਸਾਲ ਹੋ ਗਿਆ ਤੁਹਾਡੀ ਕਿਸੇ ਸੁਣੀ ਨਹੀਂ। ਉਹਨਾਂ ਕਹਾ ਕੋਈ ਗੱਲ ਨਹੀਂ, ਭਾਵੇਂ 5 ਸਾਲ ਲਈ ਜਾ, ਫਿਰ ਚੱਲਣ ਦੇ ਭਾਈ, ਕੀ ਹੋ ਜਾ। ਤੁਸੀਂ ਮਾੜਾ ਜਿਹਾ ਆਪਣਾ ਦਿਮਾਗ ਦਾ ਵਰਤੋਂ ਕਰੋ। ਗੁਰੂ ਸਾਡਾ ਕਹਿੰਦਾ ਸੀ ਵੀ ਸੰਗਤ 21 ਵਿਸਵੇ ਹੁੰਦੀ। ਕਿੰਨੀ ਵਿਸਵੇ? ਵਿਸਵੇ 21।
ਕੀ?
ਇਹਦਾ ਮਤਲਬ ਲੋਕ ਵੱਡੇ ਹੁੰਦੇ, ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ ਨੇ। ਇਹ ਦਿਮਾਗ ਚੋਂ ਕੱਢ ਦਿਓ। ਲੋਕ ਵੱਡੇ ਹੁੰਦੇ ਆ, ਬਸ਼ਰਤੇ ਕਿ ਲੋਕ ਇਹ ਮਨ ਬਣਾ ਲੈਣ ਵੀ ਜ਼ਾਲਮਾਂ ਦੇ ਖਿਲਾਫ ਡਟਣਾ। ਭਲਾ ਕੀ ਹੈ ਇਹਨਾਂ ਕੋਲੇ? ਆ ਮਜੀਠਾ ਥਾਣਾ ਵਾ, ਸਾਡੀ ਉਸ ਕਿਸਮ ਦੀ ਚਲੋ ਨੀਤੀ ਨਹੀਂ। 50 ਮੁਲਾਜ਼ਮ ਆਇਆ ਹਿਸਾਬ ਕਿ ਨਹੀਂ ਆਇਆ? ਲੋਕ ਬਹੁਤ ਵੱਡੇ। ਅਸਲ ਵਿੱਚ ਲੋਕਾਂ ਦੇ ਮਨਾਂ 'ਚ ਖੌਅ ਪੈਦਾ ਕਰਕੇ ਲੋਕਾਂ ਨੂੰ ਰੋਕਿਆ। ਇਹ ਵੀ ਨਹੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਕਰਨਾ ਵਾ, ਕੋਈ ਟਕਰਾਉਣਾ ਵਾ। ਸਰਕਾਰ ਤੁਹਾਥੋਂ ਵੱਡੀ ਨਹੀਂ ਹੈਗੀ। ਫਿਰ ਕਰਦੇ ਕੀ ਆ? ਜਦੋਂ ਵਪਾਰੀ ਬੋਲਣ ਡਿਆ, IT cell ਨੇ ਕਿਸਾਨ ਦਾ ਕਮੈਂਟ ਪਾਉਣਾ, ਐਵੇਂ ਵਿਹਲੇ ਹੈਗੇ ਆ, ਦੁਕਾਨਾਂ ਤੇ ਕਿਸਾਨਾਂ ਦੀ ਲੁੱਟ ਕਰਦੇ, ਮਜ਼ਦੂਰ ਦੀ ਲੁੱਟ ਕਰਦੇ ਆ। ਜੇ ਮੁਲਾਜ਼ਮ ਨੇ ਧਰਨਾ, ਇਹ 70-70 ਹਜ਼ਾਰ ਤਨਖਾਹ ਲੈਂਦੇ, IT cell ਦੇ ਥੱਲੇ ਲੱਗੇ। ਇਹ ਇਹਨਾਂ ਨੂੰ ਕਹਿੰਦਾ ਚੈਨ ਨਹੀਂ ਆਉਂਦਾ, ਮਾਂ ਦੇ ਪੁੱਤਾਂ ਨੂੰ ਹੋਰ ਆਉਂਦਾ, ਪਤਾ ਨਹੀਂ ਕੀ ਲੈਣਾ ਵਾ। ਜੇ ਮਜ਼ਦੂਰ ਰੌਲਾ ਪਾਉਣਗੇ ਲੱਸੋ, ਫਿਰ ਬੋਲਣਗੇ ਥੱਲੇ, ਅੱਗੇ ਦਿਹਾੜੀ ਥੋੜੀ ਆ। ਜਿਹੜੀ ਸਾਰਿਆਂ ਨੂੰ ਲੜਾਉਣਾ ਵਾ। ਅੰਗਰੇਜ਼ਾਂ ਕੋਲੋਂ ਪਾਲਿਸੀ ਸਿੱਖ ਲਈ ਇਹਨਾਂ ਨੇ, ਪਾੜੋ ਤੇ ਰਾਜ ਕਰੋ। ਯਾਨੀ ਇੱਕ ਸੋਸ਼ਲ ਮੀਡੀਆ ਨੂੰ ਹਥਿਆਰ ਵਜੋਂ ਵਰਤ ਰਹੇ ਆ। ਜਿਹੜਾ ਅੱਜ ਦਾ ਯੁੱਗ ਆ, ਇਹ ਕਹਿੰਦੇ ਪਰਸੈਪਸ਼ਨ ਦਾ ਯੁੱਗ ਹੈਗਾ, ਪਰਸੈਪਸ਼ਨ ਬਣਾਉਂਦਾ। ਤੇ ਮੀਡੀਆ ਦੇ ਉੱਤੇ ਗਲਬਾ ਕਿੰਨਾ ਦਾ ਵਾ? ਕਾਰਪੋਰੇਟ ਦਾ ਗਲਬਾ। ਤਕਰੀਬਨ ਕਹਿ ਲਓ ਅੰਬਾਨੀ ਅਡਾਨੀ ਦਾ 80% ਮੀਡੀਆ ਤੇ ਕਬਜ਼ਾ ਹੈਗਾ। ਔਰ ਪਰਸੈਪਸ਼ਨਾਂ ਕ੍ਰੀਏਟ ਕਰਦੇ ਨੇ, ਔਰ ਪਰਸੈਪਸ਼ਨਾਂ ਕ੍ਰੀਏਟ ਕਰਕੇ ਜੇ ਤੇ ਤੁਸੀਂ ਦੇਖੋ, ਇੱਕ ਵਿਗਿਆਨੀ ਸੀ ਵਾਂਗ ਚੁੰਗ, ਤੁਹਾਨੂੰ ਇਹਨੂੰ ਨਾਮ ਨਹੀਂ ਸੁਣਿਆ ਹੋਣਾ, ਲੱਦਾਖ ਦਾ। ਆ 250 ਬੰਦਾ ਲੈ ਕੇ ਪੈਦਲ ਤੁਰਿਆ, ਉਹ ਬਾਹਲਾ ਉਹਦਾ ਮਸਲਾ ਨਹੀਂ ਸੀ। ਉਹ ਕਹਿੰਦਾ ਜਿਹੜੇ ਤੁਸੀਂ ਵਿਕਾਸ ਕਰ ਰਹੇ ਜੇ, ਜਿਹੜੇ ਅੰਬਾਨੀ ਅਡਾਨੀ ਨੂੰ ਮੁਫਤ ਲੁਟਾ ਰਹੇ ਜੇ ਸਾਡਾ ਲੱਦਾਖ, ਇਹਦੇ ਨਾਲ ਕਹਿੰਦਾ ਸਾਡੀ ਜਿਹੜੀ ਉੱਥੋਂ ਦੀ ਵਾਤਾਵਰਨ ਹੈ ਉੱਤੇ ਬੁਰਾ ਪ੍ਰਭਾਵ, ਉਹਦੇ ਲਈ ਭੁੱਖ ਹੜਤਾਲ ਤੇ ਬੈਠਾ, ਫਿਰ ਪੈਦਲ ਚੱਲਿਆ। ਭਾਈ ਇਹਨਾਂ ਦੇ ਲਾਅ ਐਂਡ ਆਰਡਰ ਵਾਸਤੇ 250 ਬੰਦਾ ਖਤਰਾ ਪੈਦਾ ਹੋ ਗਿਆ। ਵੀ ਦੱਸੋ, ਬੰਦਾ ਇੱਕ ਵਿਗਿਆਨੀ ਜਿਹਨੇ ਤੁਹਾਡੇ ਮੁਲਕ ਲਈ ਇੰਨਾ ਕੰਮ ਕੀਤਾ, ਇਹਦਾ ਮਤਲਬ ਆ ਉਹ ਜੋ ਲੁਟਾ ਰਹੇ ਨੇ ਮੁਲਕ, ਜਿਹੜਾ ਉਹਦੇ ਖਿਲਾਫ ਬੋਲੂਗਾ ਉਹਨੂੰ ਠੋਕਦੇ ਨੇ। ਔਰ ਦੇਖੋ ਆ ਭਾਜਪਾ ਦੇ ਪ੍ਰਵਕਤਾ, ਪਤਾ ਨਹੀਂ 10 ਮਹੀਨੇ ਕਾਂ ਵਾਂਗ ਕਾਂ ਕਾਂ ਕਾਂ, ਕਹਿੰਦੇ ਟਰਾਲੀ 'ਚ ਬੰਬ ਆ, ਟਰੈਕਟਰ ਕਹਿੰਦੇ ਮੋਡੀਫਾਈ ਕਰ ਲਿਆ, ਕਹਿੰਦੇ ਟਰੈਕਟਰ ਹੀ ਕਹਿੰਦੇ ਟੈਂਕ ਦਿਖੀ ਜਾਂਦਾ ਵਾ, ਕਹਿੰਦੇ ਉਦਾਂ ਆ ਜਾਣ। ਤੇ ਜਿੱਦਣ ਜਿੱਦਣ ਪੈਦਲ ਤੁਰੇ ਉਦੋਂ ਕੀ ਮੌਤ ਪੈ ਗਈ ਬਈ, ਹੁਣ ਤਾਂ ਟਰੈਕਟਰ ਟਰਾਲੀ ਵੀ ਨਹੀਂ ਖੜਨਾ। ਇਹਦਾ ਮਤਲਬ ਬਿੱਟੂ ਵਰਗੇ ਵੈਸੇ ਰੱਖੇ ਆ ਭੌਂਕਣ ਨੂੰ, ਠੀਕ ਹੈ ਵੀ ਤੂੰ ਭੌਂਕੀ ਜਾ ਵੀ ਕਿਸਾਨਾਂ ਦਾ ਸਵਾਗਤ ਕਰਨਾ, ਤੇ ਉਹ ਦੋਵੇਂ ਉੱਥੇ ਉਹਦੇ ਮੰਨਦੇ ਨਹੀਂ ਹੈਗੇ, ਦੋ ਹੀ ਲੀਡਰ ਆ ਉੱਥੇ ਕੋਈ ਭਾਜਪਾ 'ਚ। ਦੇਖੋ ਦੋ ਬੰਦੇ ਆ ਉੱਥੇ, ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ, ਬਾਕੀ ਤਾਂ ਸਭ ਉੱਦਾਂ ਹੀ ਰੱਖੇ ਹੋਏ ਨੇ। ਆਹ ਇੱਕ ਮੈਨੂੰ ਤਾਂ ਸਮਝ ਨਹੀਂ ਆਉਂਦੀ ਬਿਆਨਾਂ ਦੀ, ਇੱਕ ਖੇਤੀਬਾੜੀ ਮੰਤਰੀ ਦਾ ਬਿਆਨ ਆ ਗਿਆ ਹਰਿਆਣੇ ਦੇ ਵਿੱਚ ਵੀ ਆਪਕਾ ਸਵਾਗਤ ਕਰੇਂਗੇ, ਪੈਦਲ ਆ ਜਾਓ। ਅੱਛਾ, ਰਵਨੀਤ ਬਿੱਟੂ ਕਹਿੰਦਾ ਵੀ ਠੀਕ ਆ ਪੈਦਲ ਚਲੇ ਜਾਓ, ਕੋਈ ਰੌਲਾ। ਆ ਭਾਜਪਾ ਦਾ ਲਾਣਾ ਸਾਰਾ ਬੋਲਦਾ ਰਿਹਾ।
ਆ ਜਿਹੜਾ ਉਹ ਥੋੜਾ ਜਿਹਾ ਕਰੈਕ ਹੈਗਾ ਵਾ ਅਨਿਲ ਵਿਜ, ਉਹ ਕਹਿੰਦਾ अगर आप बढ़ोगे ना आगे, आपके पास मंजूरी नहीं है तो आपके ऊपर ऐसे बमबारी की जाएगी। ਆ ਦੇਖ ਲਓ, ਕੋਈ ਬਿਆਨ ਦਾ ਹੈ? ਉਹ ਵੀ ਭਾਜਪਾ ਦਾ ਮੰਤਰੀ, ਉਹ ਵੀ ਇਹ ਆਪੇ ਹੀ ਕਨਫਿਊਜ਼ ਨੇ ਵੀ ਕਿੰਨੇ ਕੀ, ਮਤਲਬ ਇਹਨਾਂ ਨੂੰ ਨਾਗਪੁਰੋਂ ਨਾ ਤਾਰ ਹਿਲਦੀ ਹੈ। ਉਹ ਕਹਿੰਦੇ ਤੂੰ ਬਿਆਨ ਆਹ ਦੇ ਦੇ। ਇੱਕ ਉਹ ਬੀਬੀ ਬੰਬੇ ਰਹਿੰਦੀ ਹੈ, ਉਹ ਪੁੱਠਾ ਹੀ ਬਿਆਨ ਦਿੰਦੀ ਜਦੋਂ ਉੱਠਦੀ ਹੈ। ਉਹਨੂੰ ਵੀ ਇਸੇ ਕਰਕੇ ਰੱਖਿਆ ਉਹ, ਠੀਕ ਹੈ ਜੀ, ਵੀ ਕੋਈ ਨਾ ਕੋਈ ਬਿਆਨ ਦਿੰਦੀ ਰਹੇ, ਵੀ ਕਿਸਾਨ ਲੀਡਰਾਂ ਦੇ ਅਕਸ ਨੂੰ ਖਰਾਬ ਕਰਨਾ ਵਾ ਔਰ ਚੱਲ ਰਹੇ ਅੰਦੋਲਨ ਨੂੰ ਡੀਰੇਲ ਕਰਨਾ। ਹੁਣ ਕਿਵੇਂ ਡੀਰੇਲ ਕਰ ਰਹੇ ਆ? ਹੁਣ ਪਹਿਲੋਂ ਤਾਂ ਮੋਦੀ ਸਰਕਾਰ, ਸੈਂਟਰ ਗਵਰਨਮੈਂਟ ਤੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਸੀ। ਹੁਣ ਕੀ ਹੋ ਰਿਹਾ? ਸੁਪਰੀਮ ਕੋਰਟ ਵਰਸਸ ਕਿਸਾਨ। ਅਸੀਂ ਸੁਪਰੀਮ ਕੋਰਟ ਵਰਸਸ ਨਹੀਂ ਹੈਗੇ, ਸਾਡਾ ਸੁਪਰੀਮ ਕੋਰਟ ਨਾਲ ਕੀ ਲੈਣਾ ਦੇਣਾ? ਜਾਣ ਬੁੱਝ ਕੇ ਪ੍ਰਧਾਨ ਮੰਤਰੀ, ਇਸ ਵੇਲੇ ਕੋਈ ਵੀ ਸੁਪਰੀਮ ਕੋਰਟ ਦਾ ਜੱਜ ਹੈਗੇ ਸੀ ਕਦੇ, ਕਿਸੇ ਦੀ ਜ਼ਰੂਰਤ ਨਹੀਂ ਵੀ ਮੋਦੀ ਦੇ ਅਗੇਂਸਟ ਖਲੋ ਜਾਵੇ। ਇਹ ਸੁਪਰੀਮ ਕੋਰਟ ਦੇ ਵਕੀਲ ਕਹਿੰਦੇ ਸਨ, ਕਿਉਂਕਿ ਇਹੋ ਜਿਹਾ ਠੋਕਦੇ ਆ। ਔਰ ਜਦੋਂ ਸੁਪਰੀਮ ਕੋਰਟ ਦੇ ਜੱਜ ਰਿਟਾਇਰ ਹੋ ਕੇ ਰਾਜ ਸਭਾ ਦੀਆਂ ਸੀਟਾਂ ਲੈ ਲੈਣ, ਤਾਂ ਫਿਰ ਨਿਆਂਪਾਲਿਕਾ ਦੇ ਉੱਤੇ ਉਂਗਲੀ ਉੱਠਣੀ ਚਾਹੀਦੀ। ਕਿੱਧਰ ਨੂੰ ਜਾ ਰਹੇ? 20 ਫੈਸਲੇ ਸੁਪਰੀਮ ਕੋਰਟ ਦੇ ਅਸੀਂ ਤੁਹਾਨੂੰ ਗਿਣਾ ਦਿੰਦੇ ਆ, ਜਿਹੜੇ ਕਦੀ ਇਸ ਮੁਲਕ ਦੇ ਵਿੱਚ ਲਾਗੂ ਹੀ ਨਹੀਂ ਹੋਏ। 2013 ਦੇ ਵਿੱਚ ਗ੍ਰੇਟਰ ਨੋਇਡਾ ਦੇ ਵਿੱਚ ਇੱਕ ਫੈਸਲਾ ਆਇਆ, ਜਸਟਿਸ ਸਿੰਘਵੀ ਤੇ ਜਸਟਿਸ ਗੰਗੋਲੀ ਨੇ ਦਿੱਤਾ ਕਿ ਤੁਸੀਂ ਕਦੀ ਵੀ ਉਪਜਾਊ ਜ਼ਮੀਨਾਂ ਨਹੀਂ ਖੋਹੋਗੇ। ਇਹ ਓਪਨਲੀ ਕਿਹਾ ਸੁਪਰੀਮ ਕੋਰਟ ਨੇ। ਤੇ ਆ ਭਾਰਤਮਾਲਾ ਕਿਹਨਾਂ ਦੀਆਂ ਜ਼ਮੀਨਾਂ ਤੇ ਬਣ ਰਹੀ ਹੈ? ਦੇਣ ਜਵਾਬ ਹੈ, ਕੋਈ ਜਵਾਬ ਨਹੀਂ ਹੈ। ਆ ਜਦੋਂ ਸੁਪਰੀਮ ਕੋਰਟ ਨੇ ਕਿਹਾ ਪਰਾਲੀ ਵਾਲੇ ਮਸਲੇ ਤੇ ਵੀ ਤੁਸੀਂ 100 ਰੁਪਈਆ ਇਹਨਾਂ ਨੂੰ ਦਿਓ, ਹੋਇਆ ਲਾਗੂ ਕਿਤੇ? ਹੁਣ ਕੰਧਾੜੇ ਚੜੇ ਆ ਕੇਂਦਰ ਦੇ ਵੀ ਸਾਡਾ ਡੀਜੀਪੀ ਪਤਾ ਨਹੀਂ ਕਿੱਥੇ ਕਾਂ ਮਾਰ ਕੇ ਟੰਗ ਦੇਣਾ, ਪ੍ਰਿੰਸੀਪਲ ਸੈਕਟਰੀ ਆਂਦੇ ਟੰਗ ਦੇਣਾ, ਏਜੀ ਆਂਦੇ ਟੰਗ ਦੇਣਾ। ਪਖੰਡ ਕਰਦੇ ਆ। ਕੇਜਰੀਵਾਲ ਹੁਣੀ ਆਪ ਦੀ ਜਿਹੜੀ ਦਿੱਲੀ ਦੀ ਨਵੀਂ ਬਣੀ ਮੁੱਖ ਮੰਤਰੀ, ਉਹਨੂੰ ਬਚਾਉਣ ਲਈ ਕਿਸਾਨ ਘੋਲ ਨੂੰ ਦਾਅ ਤੇ ਲਾ ਰਹੇ ਆ ਵੀ ਇਧਰੋਂ ਕਿਤੇ ਆਟਾ ਸਾਟਾ ਕਰ ਲਈਏ। ਇਸ ਕਰਕੇ ਜੇ ਪੰਜਾਬ ਸਰਕਾਰ ਚਾਹਵੇ ਕੁਝ ਵੀ ਹੋ ਨਹੀਂ ਸਕਦਾ ਹੈਗਾ। ਇਸ ਕਰਕੇ ਇਹ ਭਰਾਓ ਸੁਪਰੀਮ ਕੋਰਟ ਦਾ ਬਹਾਨਾ ਬਣਾ ਕੇ ਜਿਹੜੀ ਗੱਲ ਕਰਨਾ ਚਾਹੁੰਦੀ, ਮੈਂ ਤੁਹਾਨੂੰ ਅਗਲੇ ਫੈਸਲੇ ਦੱਸੂ। ਇੱਕ ਵਾਰੀ ਸੁਪਰੀਮ ਕੋਰਟ ਨੇ ਰਿਜ਼ਰਵੇਸ਼ਨ ਦੇ ਉੱਤੇ ਫੈਸਲਾ ਸੁਣਾਇਆ ਸੀ ਨਾ, ਜਦੋਂ ਪੂਰੇ ਦੇਸ਼ ਦੇ ਵਿੱਚ ਵਿਰੋਧ ਹੋਇਆ ਕਿ ਸੁਪਰੀਮ ਕੋਰਟ ਕਿੱਧਰ ਨੂੰ ਗਿਆ। ਆਈ ਸਮਝ ਕੇ ਨਹੀਂ ਆਈ? ਹੁਣ ਇਦਾਂ ਹੀ ਆ ਬਾਈ। ਉਹਨੂੰ ਕਹਿ ਭਾਈ ਸਾਡੀਆਂ ਲਾਸ਼ਾਂ ਤਾਂ ਨਹੀਂ, ਆਹ ਖੂਨ ਦਾ ਦਰਿਆ ਲੰਘ ਟੱਪ ਲੰਘ, ਫਿਰ ਦੇਖਦੇ ਕਿਵੇਂ ਲਾਗੂ ਹੋ ਜਾਂਦਾ। ਜਦੋਂ ਲੋਕ ਇਮਾਨਦਾਰੀ ਨਾਲ ਇਸ ਘੋਲ ਵਿੱਚ ਕੁੱਦ ਗਏ ਆ, ਫਿਰ ਕੋਈ ਕੋਰਟ ਵੀ ਕੁਛ ਕਰ ਨਹੀਂ ਸਕਦੇ ਹੈਗੇ। ਸੋ ਇਸ ਕਰਕੇ ਅੱਜ ਵੀ ਛਲ ਕਰ ਰਹੇ ਆ, ਅੱਜ ਵੀ ਜਾਂਦੇ ਆ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਪੰਜਾਬ ਸਰਕਾਰ ਕੋਲੇ ਇੱਕ ਸਾਬਕਾ ਅਧਿਕਾਰੀ ਦੋ ਹੈਗੇ, ਉਹ ਕੀ ਕਰਨ ਨੂੰ ਹੈਗੇ ਆ। ਉਹਨਾਂ ਕੋਲੇ ਕੋਈ ਮੌਜੂਦਾ ਅਧਿਕਾਰੀ ਨਹੀਂ ਹੈ, ਕਿਉਂਕਿ ਦਿੱਲੀ ਦੀ ਚਾਪਲੂਸੀ ਬਹੁਤ ਵਧੀਆ ਉਹ ਕਰਦੇ ਆ ਵਿਚਾਰੇ, ਪੰਜਾਬ ਦੀ ਵੀ ਕਰਦੇ ਆ, ਉਹ ਦੱਸਦੇ ਆ ਸਾਰਾ ਕੁਝ ਵੀ ਕਿਵੇਂ ਕਿਵੇਂ ਸੈੱਟ ਹੋਣਾ ਵਾ। ਇਸ ਕਰਕੇ ਭਰਾਵੋ, ਇਹ ਅੰਦੋਲਨ ਜਿੰਨੀ ਦੇਰ ਤੱਕ ਆਪਣੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕੋਈ ਮੰਗਾਂ ਤੇ ਠੋਸ ਗੱਲ ਨਹੀਂ ਹੁੰਦੀ ਹੈਗੀ, ਇਹ ਅੰਦੋਲਨ ਮੁੱਕਣ ਵਾਲਾ ਨਹੀਂ ਹੈ। ਦੋ ਗੱਲਾਂ ਵੀ ਡੱਲੇਵਾਲ ਜੀ ਹੁਣਾਂ ਦੀ ਸ਼ਹਾਦਤ ਹੋ ਜੂ, ਇਹ ਪੱਕਾ ਹੀ ਪਤਾ ਸੀ ਜਦੋਂ ਮਰਨ ਵਰਤ ਰੱਖਿਆ ਸੀ ਵੀ ਜਾਂ ਤੇ ਮੰਗਾਂ ਲਵਾਂਗੇ ਤੇ ਜਾਂ ਕਿਸਾਨ ਆਗੂ ਸ਼ਹੀਦ ਹੋ। ਜਦੋਂ ਜਥਾ ਤੋਰਿਆ, ਜਥੇ ਦੇ ਵਿੱਚ ਵੀ ਸਤਨਾਮ ਸਿੰਘ ਪੰਨੂ ਸੀਗਾ, ਸੁਵਿੰਦਰ ਸਿੰਘ ਚਤਾਲਾ ਸੀਗਾ, ਸਰਜੀਤ ਸਿੰਘ ਫੂਲ ਔਰ ਸਾਰੇ 100 ਦੇ 100 ਬੰਦੇ ਜਥੇਬੰਦੀਆਂ ਜਿਨ੍ਹਾਂ 20-20 ਸਾਲ ਕੰਮ ਕੀਤਾ ਸੀ, ਉਹ ਵੀ ਆਗੂ ਸੀ। ਇਸ ਕਰਕੇ ਤੋਰ ਦਿੱਤੇ ਵੀ ਚੱਲ ਜੇ ਦੋ ਸ਼ਹੀਦ ਕਰਵਾ ਕੇ ਵੀ 80 ਕਰੋੜ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਕੁਝ ਲੈ ਲਈਏ ਤੇ ਸੌਦਾ ਮਹਿੰਗਾ ਨਹੀਂ ਹੈ। ਅਗਲੇ ਜਥੇ ਬਲਦੇਵ ਸਿੰਘ ਜੀਰਾ ਹੋਰ ਵੱਡੇ ਲੀਡਰ ਗਏ, ਉਦੋਂ ਅਗਲੇ ਜਥੇ ਜਸਵਿੰਦਰ ਸਿੰਘ ਲੌਂਗੋਵਾਲ ਤੇ ਹੋਰ ਵੱਡੇ ਲੀਡਰ ਗਏ। ਹਰ ਜਥੇ ਦੇ ਵਿੱਚ ਵੱਡੇ ਲੀਡਰ ਹੁੰਦੇ ਆ ਔਰ ਸਿੱਧੀਆਂ ਗੋਲੀਆਂ ਮਾਰਦੇ ਅਗਲੇ ਬੰਨੇ, ਹਿੱਕ ਦੇ ਖਾਂਦੇ ਆ। ਇਸ ਕਰਕੇ ਪਰ ਮੋਦੀ ਸਰਕਾਰ ਨੈਤਿਕ ਤੌਰ ਤੇ ਹਾਰ ਗਈ ਸਾਡੇ ਕੋਲ। ਜਿਹੜੇ ਕਹਿੰਦੇ ਸੀ ਵੀ ਪੈਦਲ ਤੁਰ ਕੇ ਆ ਜਾਓ, ਥੁੱਕ ਕੇ ਚੱਟ ਗਏ ਨਾ। ਫਿਰ ਕੀ ਜਵਾਬ ਹੈ ਦੁਨੀਆ ਦੇ ਸਾਹਮਣੇ ਵੀ 100 ਬੰਦਾ ਪੈਦਲ ਜਾਂਦਾ ਦੇਸ਼ ਦੇ ਅਮਨ ਕਾਨੂੰਨ ਵਾਸਤੇ ਖਤਰਾ ਕਿਵੇਂ ਹੁੰਦਾ? ਇਹ ਸਾਡੇ ਸਵਾਲ ਦਾ ਜਵਾਬ ਅਜੇ ਤੱਕ ਕੋਈ ਦੇਣ ਨੂੰ ਤਿਆਰ ਨਹੀਂ ਹੈਗਾ। ਸੋ ਇਹ ਸਾਡਾ ਮੁਲਕ ਆ ਹਿੰਦੁਸਤਾਨ, ਕਿਸੇ ਦੇ ਪਿਓ ਦਾ ਥੋੜਾ ਵਾ ਵੀ 100 ਬੰਦੇ ਵਾਸਤੇ ਵੀ ਮਨਜ਼ੂਰੀਆਂ ਲਈਏ ਇਹਨਾਂ ਕੋਲੇ ਜਾ ਕੇ ਅਸੀਂ। ਇਹ ਸਾਡਾ ਮੁਲਕ ਆ, ਇਹ ਸਾਡੇ ਟੈਕਸਾਂ ਤੋਂ ਬਣਿਆ। ਇਸ ਮੁਲਕ ਦੀ, ਇਸ ਪੰਜਾਬ ਨੇ 90% ਕੁਰਬਾਨੀਆਂ ਦਿੱਤੀਆਂ ਹੈਗੀਆਂ। ਤੇ ਹੁਣ ਮੋਦੀ ਹੁਣੀ ਇਜਾਜ਼ਤ ਦੇਣਗੇ ਸਾਨੂੰ ਦਿੱਲੀ ਆਉਣਾ ਕਿ ਨਹੀਂ ਆਉਣਾ? ਸੋ ਇਸ ਕਰਕੇ ਠੀਕ ਆ, ਇੱਕ ਗੱਲ ਯਾਦ ਰੱਖਿਓ, ਬਹੁਤ ਸਾਰੇ ਸਿਆਸਤ ਵਿੱਚ ਪਰਿਵਾਰ ਹੁੰਦੇ, ਘਬਰਾਇਓ ਨਾ। ਕਦੀ ਮਾਝੇ ਵਾਲੇ ਮੁੱਖ ਮੰਤਰੀ ਦੀ ਵੀ ਤੂਤੀ ਬੋਲਦੀ ਹੁੰਦੀ, ਜਿਹਨੂੰ ਕੈਰੋਂ ਦੇ ਨਾਂ ਨਾਲ ਤੁਸੀਂ ਯਾਦ ਕਰਦੇ ਹੋ। ਆ ਗਿਆ ਚੇਤਾ?
ਕਿੱਥੇ ਗਿਆ ਟੱਬਰ? ਕਦੀ ਟਾਈਮ ਹੁੰਦਾ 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 ਹੁੰਦਾ। ਬਾਦਲਾਂ ਦਾ ਵੀ ਟਾਈਮ ਸੀ, ਕਿੱਥੇ ਗਏ ਆ? ਆਉਂਦਾ ਹੁੰਦਾ ਟਾਈਮ। ਉਹ ਰਾਜਾ ਮਨਿੰਦਰ ਕਿੱਥੇ ਆ? ਉਹ ਗੁਲਦਸਤਿਆਂ ਨੂੰ ਪਾਣੀ ਪਾਉਂਦਾ ਆਪਣੇ ਮਿੱਲ 'ਚ। ਹੁਣ ਕਹਿੰਦਾ, ਪਹਿਲੋਂ ਕਹਿੰਦਾ ਜੀ ਮੈਨੂੰ ਪੁੱਛਣਗੇ ਤੇ ਮੈਂ ਰਾਇ ਦਊਂਗਾ, ਮੁੜ ਕੇ ਕਹਿੰਦਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਨਾ ਮੈਂ ਰਾਇ ਦਿੱਤੀ। ਹੁਣ ਪੁੱਛਦਾ ਵੀ ਕੋਈ ਨਹੀਂ ਉਹਨਾਂ ਨੂੰ। ਠੀਕ ਆ, ਕਈ ਆਏ ਤੇ ਕਦੀ ਇੰਦਰਾ ਗਾਂਧੀ ਦੀ ਵੀ ਤੂਤੀ ਬੋਲਦੀ ਹੁੰਦੀ, ਉਹਦਾ ਵੀ ਕਿਹਾ ਕੋਈ ਨਹੀਂ ਮੋਦੀ ਜੀ ਇੱਥੇ ਬੜੇ ਆਏ ਤੇ ਇਹ ਮੁਲਕ ਆ ਮੁਲਕ, ਇਹ ਆਉਂਦਾ ਹੁੰਦਾ ਟਾਈਮ, ਕਈ ਵਾਰੀ ਦਿਮਾਗ ਖਰਾਬ ਹੁੰਦਾ ਹੁੰਦਾ ਹਾਕਮਾਂ ਦਾ। ਆਏ ਆਪ ਬਣਾਉਂਦੇ ਵੀ ਹੁੰਦੇ ਆ ਤੇ ਲਾਹੁੰਦੇ ਵੀ ਹੁੰਦੇ ਆ। ਠੀਕ ਆ, ਪੰਜਾਬ ਵਾਲੇ ਨੂੰ ਤਾਂ ਸੌਖੀ ਲਾਹੁਣਗੇ ਹੁਣ। ਠੀਕ ਆ ਜੀ, ਚੱਲ ਖੈਰ ਸਾਡਾ ਧਿਆਨ ਇੱਧਰ ਨਹੀਂ ਹੈ ਹਲੇ, ਸਾਡਾ ਉੱਧਰ ਆ ਵੱਡੀ ਵੱਡਿਆਂ ਤੋਪਾਂ ਵਾਲ। ਤੋ ਅਸੀਂ ਕਹਿੰਦੇ ਆ ਜਿਹੜਾ ਵਿੱਚ ਵਿਚਾਲੇ ਸਾਡੀਆਂ ਲੱਤਾਂ 'ਚ ਵੱਜਦਾ, ਇਹਨੂੰ ਕਹਿੰਦੇ ਤੂੰ ਕਾਹਨੂੰ ਪੰਗਾ ਲੈਣਾ ਸਾਡੇ ਨਾਲ, ਆਪਦਾ ਕੰਮ ਕਰੀ ਜਾ ਚੁੱਪ ਕਰਕੇ, ਅਸੀਂ ਆਪਦਾ ਕਰੀ ਜਾਂਦੇ ਹਾਂ। ਠੀਕ ਆ ਜੀ। ਔਰ ਜਿਵੇਂ ਸਾਡੀ ਭੈਣ ਨੇ ਕਿਹਾ ਵੀ ਜਿਹੜੇ ਝੂਠ ਮਾਰੇ ਸੀ ਸਾਰੇ, ਕਹਿੰਦਾ ਠੇਕੇ ਵਾਲੇ ਮੁਲਾਜ਼ਮ ਪੱਕੇ ਕਰਾਂਗੇ, ਉਹ ਕੁੱਟ ਖਾਂਦੇ ਫਿਰਦੇ ਰੋਜ਼। ਝੂਠ ਦੀ ਵੀ ਕੋਈ ਹੱਦ ਹੁੰਦੀ ਨਾ, ਕੋਈ ਪੁੱਛੇ ਵੀ ਇੰਨਾ ਝੂਠ ਨਾ ਮਾਰੋ, ਘੱਟੋ ਘੱਟ ਸਿੱਧਾ ਹੀ ਫੜਿਆ ਜਾਏ। ਠੀਕ ਹੈ ਜੀ। ਔਰ ਭਾਈ ਇਹਨਾਂ ਦਾ ਤਾਂ ਕੋਈ ਹਿਸਾਬ ਸਾਨੂੰ ਨਹੀਂ ਲੱਗਦਾ। ਬਹੁਤ ਸਾਰੀ ਸਰਕਾਰ ਨੂੰ ਅਸੀਂ ਬੁੱਝ ਲੈਂਦੇ ਵੀ ਆ ਬਾਦਲ, ਅਕਾਲੀ ਦਲ ਬਾਦਲ ਜਾਂ ਉਹ ਭਾਜਪਾ ਦੀ ਐ ਨੂੰ ਜਾ ਰਹੇ ਵੀ ਇਹਦੀ ਨੀਤੀ ਆ ਵਾ, ਕੈਪਟਨ ਅਮਰਿੰਦਰ ਐ ਨੂੰ ਜਾ, ਇਹਨਾਂ ਦਾ ਹਿਸਾਬ ਨਹੀਂ ਲੱਗਦਾ ਵੀ ਕਿਹੜਾ ਕੈ ਨੂੰ ਜਾ। ਇਹ ਸਾਰੇ ਮੁੱਖ ਮੰਤਰੀ ਬਣਨ ਨੂੰ ਫਿਰਦੇ ਨੇ। ਉਹ ਦਿੱਲੀ ਦੀ ਚਾਪਲੂਸੀ ਚੀਮਾ ਆਂਦਾ ਮੈਨੂੰ ਮੁੱਖ ਮੰਤਰੀ ਬਣਾ ਦਿਓ, ਸਦਮਾ ਆਂਦਾ ਮੈਨੂੰ ਬਣਾ ਦਿਓ, ਤੀਜਾ ਉਂਝ ਲੱਥਾ ਫਿਰਦਾ ਵਾ। ਔਰ ਸਭ ਤੋਂ ਵੱਡੀ ਗੱਲ ਇਸ ਅੰਦੋਲਨ ਵਿੱਚ ਲੈ ਕੇ ਜਾਇਓ। ਚਲੋ ਸ਼੍ਰੋਮਣੀ ਕਮੇਟੀ ਨੇ ਆਪਦੇ ਅਦਾਰੇ ਬੰਦ ਰੱਖੇ, ਸਾਰਿਆਂ ਦਾ ਸਮਰਥਨ ਆਇਆ। ਤੁਸੀਂ ਕਾਂਗਰਸ ਨੂੰ ਸਵਾਲ ਕਰਿਓ ਵੀ ਜਦੋਂ punjab bandh ਹੋਇਆ ਸੀ ਤੁਹਾਡੀ ਪਾਰਟੀ ਨੇ ਦੱਸੋ ਕੀ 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 ਫੈਸਲਾ ਕੀਤਾ ਸੀ ਵੀ ਤੁਸੀਂ ਅੰਦੋਲਨ ਦੇ ਬੰਦ ਦੇ ਨਾਲ ਹੈਗੇ ਸੀ ਕਿ ਨਹੀਂ? ਆ ਯਾਦ ਰੱਖਿਓ, ਸਵਾਲ ਬਣਦਾ ਹੁਣ। ਅਕਾਲੀ ਦਲ ਨੂੰ ਪੁੱਛਿਓ, ਭਾਵੇਂ ਸ਼੍ਰੋਮਣੀ ਕਮੇਟੀ ਨੇ ਕਰਤਾ, ਅਕਾਲੀ ਦਲ ਨੇ ਕੀ ਫੈਸਲਾ ਕੀਤਾ ਸੀ, ਉਹ ਬੰਦ ਦੇ ਨਾਲ ਆ ਕਿ ਨਹੀਂ ਹੈਗੇ? ਆਮ ਆਦਮੀ ਪਾਰਟੀ ਨੇ ਕਿ ਭਾਵੇਂ ਸਰਕਾਰ ਹੋਰ ਚੀਜ਼ ਹੁੰਦੀ, ਆਮ ਆਦਮੀ ਪਾਰਟੀ ਨੇ ਵੀ ਆਪਣਾ ਸਟੈਂਡ ਕਲੀਅਰ ਮੋਦੀ ਤੋਂ ਡਰਦਿਆਂ ਨਹੀਂ ਕੀਤਾ ਵੀ ਬੰਦ ਦੇ ਨਾਲ ਆ ਕੇ ਨਹੀਂ ਹੈਗੇ। ਸਪਸ਼ਟ ਕਰਨਾ ਚਾਹੀਦਾ ਨਾ ਪਾਰਟੀ ਦੀ ਪਾਲਿਸੀ, ਉਹ ਆਉਣ ਭਾਵੇਂ ਨਾ ਆਉਣ। ਠੀਕ ਹੈ ਜੀ। ਔਰ ਬੇਸ਼ੱਕ ਬਾਕੀਆਂ ਕੋਲ ਅਸੀਂ ਆਸ ਵੀ ਨਹੀਂ ਹੈ ਰੱਖ ਸਕਦੇ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹਮਾਇਤ ਕਰਨ ਆਇਆ, ਬਰਾਬਰ ਤੇ ਬੈਠਾ ਹੈਗਾ, ਉਹਨਾਂ ਦਾ ਵੀ ਧੰਨਵਾਦ ਆ।
ਔਰ ਜਿੰਨਾ ਜਿੰਨਾ ਵੀ ਧਿਰਾਂ ਨੇ ਅੱਜ ਦੇ punjab bandh ਦੇ ਵਿੱਚ ਸਾਡਾ ਸਹਿਯੋਗ ਕੀਤਾ, ਅਸੀਂ ਰਿਣੀ ਹਾਂ ਉਹਨਾਂ ਦੇ। ਔਰ ਭਰਾਓ, ਇਹ ਐਲਾਨ ਆ ਦੋਵਾਂ ਮੋਰਚਿਆਂ ਦਾ ਜਿਹੜਾ ਹਾਲੇ ਗਾਹਾਂ ਜਾ ਕੇ ਲਾਗੂ ਕਰਨਾ ਸੀ ਵੀ ਜਿੱਥੇ ਜਿੱਥੇ ਵੀ ਭਾਜਪਾ ਦੇ ਐਮਐਲਏ ਕੋਈ ਸਾਬਕਾ ਚਾਹੇ ਜਿੱਤਿਆ ਐਮਪੀ ਜਾਂ ਹਰਿਆ ਜਾਂਦਾ, ਉਹਦਾ ਪੀਸਫੁਲੀ ਢੰਗ ਨਾਲ ਵਿਰੋਧ ਕਰਨਾ। ਮੈਂ ਦੁਬਾਰਾ ਕਰ ਰਿਹਾ, ਸ਼ਹਿਰਾਂ 'ਚ ਆਉਂਦਾ ਸ਼ਹਿਰਾਂ 'ਚ ਵਿਰੋਧ ਕਰਿਆ ਕਰੋ, ਸਵਾਲ ਕਰਿਆ ਕਰੋ ਘੇਰ ਕੇ ਵੀ ਕੀ ਉਹ ਬਾਰਡਰ ਤੇ ਜਿਹੜੀਆਂ ਕੰਧਾਂ ਕੱਢੀਆਂ ਨੇ ਉਹ ਪੰਜਾਬੀਆਂ ਨੂੰ ਮਾਰਨ ਨੂੰ ਕੱਢੀਆਂ? ਪੰਜਾਬ ਦੇ ਵਪਾਰ ਨੂੰ ਤਬਾਹ ਕਿਉਂ ਕਰਨਾ ਚਾਹੁੰਦੇ ਨੇ? ਪੰਜਾਬ ਦੇ ਟਰਾਂਸਪੋਰਟਰਾਂ ਦਾ ਨੁਕਸਾਨ ਕਿਉਂ ਕਰਨਾ ਚਾਹੁੰਦੇ ਨੇ? ਪੰਜਾਬ ਦੇ ਆਮ ਲੋਕਾਂ ਨੂੰ ਤੰਗ ਕਿਉਂ ਕਰਨਾ? ਇਹ ਸਵਾਲ ਹੋਣੇ ਚਾਹੀਦੇ ਤੁਹਾਡੇ ਲਈ। ਸੋ ਜਿੱਥੇ ਜਿੱਥੇ ਭਾਜਪਾ ਵਾਲੇ ਜਾਂਦੇ ਉੱਥੇ ਉੱਥੇ ਉਹਨਾਂ ਦਾ ਵਿਰੋਧ ਹੋਣਾ ਚਾਹੀਦਾ। ਅੱਜ ਮੈਂ ਪੁੱਛ ਰਿਹਾ ਸੀ ਕੈਸ਼ੀਅਰ ਨੂੰ, ਅੱਜ ਤੁਸੀਂ 33-34 ਹਜ਼ਾਰ ਰੁਪਈਆ ਸਾਨੂੰ ਇੱਥੇ ਜਮ੍ਹਾਂ ਕੀਤਾ। ਐਡਾ ਹੁੰਦਾ ਬਿੱਟੂ ਸਾਹਿਬ ਸਾਡੇ ਕੋਲ ਨੋਟ ਹੈ, ਉਹ ਆਂਦਾ ਪਤਾ ਨਹੀਂ ਨੋਟ ਕਿੱਥੋਂ ਆਇਆ, ਅਜੇ ਤੱਕ ਜਾਂਚ ਕਰਾਉਣੋਂ ਭੱਜ ਗਿਆ। ਅਸੀਂ 35,840 ਰੁਪਏ ਜੋ ਤੁਹਾਡਾ ਆਉਂਦਾ ਜਿੱਦਣ ਮਰਜ਼ੀ ਇਹਦਾ ਹਿਸਾਬ ਲਓ। ਔਰ ਅਸੀਂ ਕਹਿੰਦੇ ਹੁੰਦੇ ਕਰਾ ਜਾਂਚ ਪਈ, ਅਸੀਂ ਕਿਹੜਾ ਡਰਦੇ ਆ, ਕਰਾ ਲਾ ਜਾਂਚ। ਉਹ ਤੋਂ ਬਾਅਦ ਕੋਈ ਹੀ ਨਹੀਂ, ਗੁੰਮ ਹੋ ਗਿਆ, ਸਾਨੂੰ ਵੀ ਖਤਰਾ ਹੈਗਾ। ਸੋ ਇਸ ਕਰਕੇ ਤਹਿ ਦਿਲੋਂ ਅਸੀਂ ਸਾਰਿਆਂ ਦੇ ਧੰਨਵਾਦ ਕਰਦੇ ਹਾਂ, ਅੱਜ ਦਾ punjab bandh ਸਫਲ ਬਣਾਉਣ ਸਹਿਯੋਗ ਕੀਤਾ ਹੈਗਾ। ਮੈਂ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਕਰਦਾ, ਮੈਂ ਧੰਨਵਾਦ ਉਹਨਾਂ ਦਾ ਵੀ ਕਰਦਾ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਤੇ ਵਰਦੀਆਂ ਪਾ ਕੇ ਖਲੋਤੇ ਆ ਸਾਡੇ, ਕਈਆਂ ਦੇ ਮੋਢਿਆਂ ਤੇ ਸਟਾਰ ਹੋਣਗੇ, ਪਰ ਦਿਲ ਤੁਹਾਡੇ ਨਾਲ ਧੜਕਦਾ। ਇਹ ਕਦੀ ਇਹ ਨਾ ਕਿਹਾ ਕਰੋ ਜੋ ਇਹਨਾਂ ਨੂੰ ਚੰਡੀਗੜ੍ਹ ਹੁਕਮ ਆਉਂਦਾ ਉਹੀ ਕਰਦੇ ਹੁੰਦੇ ਆ। ਆਪਣੇ ਦਿਲੋਂ ਕੋਈ ਤੁਹਾਨੂੰ ਕੁੱਟਣਾ ਨਹੀਂ ਚਾਹੁੰਦਾ। ਜੇ ਭਗਵੰਤ ਨੇ ਕਦੇ ਹੁਣ ਫੈਸਲਾ ਕਰ ਲਿਆ, ਡੀਜੀਪੀ ਸਾਹਿਬ ਆਪਣੀ ਪੁਲਿਸ 'ਚ ਨਾ ਬਗਾਵਤ ਕਰਾ ਲਿਓ, ਇਹ ਖਿਆਲ ਰੱਖਿਓ ਮਹਿੰਗਾ ਪੈ ਜਾਊਗਾ। ਇਸ ਕਰਕੇ ਆਪਣੀਆਂ ਸਾਰੀਆਂ ਆਪੋਜ਼ੀਆਂ ਕਾਰਵਾਈਆਂ ਤੋਂ ਪਾਸੇ ਹਟੋ। ਸੋ ਇਸ ਕਰਕੇ ਭਰਾਵੋ, ਅੱਜ ਇਧਰਲੇ ਪਾਸੇ ਲੰਗਰ ਲਾਇਆ ਆਪਣੇ ਸਾਰੇ ਸਹਿਯੋਗੀ ਸਾਡੇ ਸਾਥੀਆਂ ਨੇ,
ਬਸੰਤ।
ਬਸੰਤ ਵਾਲਿਆਂ ਨੇ ਬਈ,
Basant cafe and restaurant.
ਉਹ ਰੈਸਟੋਰੈਂਟ ਵਾਲੇ ਸੀ, ਉਹਨਾਂ ਨੇ ਤਮਾਮ ਲੰਗਰ ਦੀ ਸੇਵਾ ਹਾਸਲ ਕੀਤੀ ਆ, ਅਸੀਂ ਉਹਨਾਂ ਦੇ ਧੰਨਵਾਦੀ ਆ। ਬਹੁਤ ਦਬੁਰਜੀ ਵਾਲਿਆਂ ਨੇ ਲੰਗਰ ਲਾਇਆ। ਇੱਥੇ ਸਾਨੂੰ ਸੁਣ ਰਿਹਾ ਸੀ, ਉਹ ਕਹਿੰਦਾ ਫੌਜੀਆਂ ਦਾ ਬਈ ਤੁਸੀਂ ਨਾਂ ਨਹੀਂ ਲੈਂਦੇ ਹੈਗੇ। ਉਹ ਭਰਾਓ, ਸਾਡੀ ਯੂਨੀਅਨ ਤਾਂ ਫੌਜੀਆਂ ਦਾ ਬੜਾ ਬੋਲਬਾਲਾ ਵਾ। ਤੁਸੀਂ ਰਿਟਾਇਰ ਕਰਕੇ ਘੱਲ ਦਿਓ, ਅਸੀਂ ਕੈਪਟਨ ਸਾਹਿਬ ਹੀ ਆਖੀ ਜਾਂਦੇ ਆ ਜਿਹੜਾ ਸਾਡੇ ਚ ਆਏ ਨੇ। ਤੁਸੀਂ ਰਿਟਾਇਰ ਕਰਦੇ ਸੂਬੇਦਾਰ ਦੇ ਨਾਂ ਨਹੀਂ ਸੰਬੋਧਨ ਕਰਦੇ ਉਹਨੂੰ ਵੀ ਹਵਾਲਦਾਰ ਆ, ਸਿਪਾਹੀ ਆ, ਕੀ ਆ। ਸਾਡੀ ਜਥੇਬੰਦੀ 'ਚ ਬਈ ਫੌਜੀ ਬਹੁਤ ਆ, ਫੌਜ ਨੇ ਬਹੁਤ।
ਹਾਂਜੀ, ਆ ਹੋਰ ਭਰਾਤਰੀ ਜਥੇਬੰਦੀਆਂ ਨੇ ਵੀ ਸਾਡਾ ਸਹਿਯੋਗ ਕੀਤਾ ਸੀ, ਧੰਨਵਾਦੀ। ਮਜ਼ਦੂਰ ਦੀਆਂ ਜਥੇਬੰਦੀਆਂ, ਆਟੋ ਰਿਕਸ਼ਾ ਵਾਲੇ, ਬਹੁਤ ਸਾਰੇ ਦਾ ਸ਼ਾਇਦ ਨਾਂ ਨਾ ਲੈ ਸਕੀਏ, ਧੰਨਵਾਦ ਕਰਦੇ ਹਾਂ। ਔਰ ਇੰਨਾ ਸਪੋਰਟ, ਇੰਨੀ ਇਮਾਨਦਾਰੀ ਨਾਲ ਅੱਜ ਦੇ ਬੰਦ ਨੂੰ ਸਫਲ ਕੀਤਾ। ਅੱਜ ਕੇਂਦਰ ਨੂੰ ਸੱਤੀ ਕੱਪੜੀ ਅੱਗ ਲੱਗੀ ਹੋਈ ਵੀ ਸਾਡਾ ਪੱਤਾ ਨਹੀਂ ਚੱਲਿਆ ਪੰਜਾਬ 'ਚ। ਉਹ ਰਾਜਨੀਤੀ ਕਰਦੇ ਆ ਮੰਦਰ ਮਸਜਿਦ ਵਾਲੀ, ਉਹ ਰਾਜਨੀਤੀ ਕਰਦੇ ਹਿੰਦੂ ਮੁਸਲਮਾਨ ਵਾਲੀ। ਪੰਜਾਬ 'ਚ ਨਹੀਂ ਬਾਈ ਚੱਲਦੀ। ਪੰਜਾਬ ਦਾ ਜੀਣਾ ਤੇ ਰਹਿਣਾ ਹੋਰ ਕਿਸਮ ਦਾ। ਅੱਜ ਪੰਜਾਬੀ ਬਣ ਕੇ ਉੱਭਰਿਆ, ਅੱਜ ਪੰਜਾਬੀਅਤ ਜਿੱਤੀ ਆ। ਅੱਜ ਪੰਜਾਬੀਆਂ ਨੇ ਵਿਖਾਤਾ ਕਿ ਅਸੀਂ ਨਾ ਕਦੀ ਪਹਿਲੋਂ ਜ਼ੁਲਮ ਝੱਲਿਆ ਸੀ ਤੇ ਨਾ ਕਦੀ ਅੱਗੇ ਚੱਲਾਂਗੇ। ਇੱਥੇ 4 ਵਜੇ ਅਸੀਂ ਪੀਸੀ ਕਰਨੀ ਹੈਗੀ ਆ, ਉਹਦੇ ਲਈ ਟੇਬਲ ਲਾਇਓ। ਮੈਂ ਧੰਨਵਾਦ ਕਰਦਾ ਭਰਾਓ, ਆਹ ਦਰੀਆਂ ਸਾਂਭ ਕੇ ਜਾਇਓ, ਨਾਰੇ ਚਾਰ ਮਰਵਾ ਦਿਓ, ਠੀਕ ਆ ਜੀ। ਉਹ ਕਹਿੰਦੇ ਇਹਨਾਂ ਟੇਬਲਾਂ ਤੇ ਕਰ ਲਾਂਗੇ। ਹਾਲੇ ਬਈ ਬੰਦ ਰਹਿਣਾ ਵਾ, ਉਹਦਾ ਸਮਾਂ ਹੈਗਾ ਵਾ, ਸਾਨੂੰ ਸਾਂਭਦਿਆਂ ਸਾਂਭਦਿਆਂ ਚਿਰ ਲੱਗਣਾ ਵਾ। ਨਾਰੇ ਮਾਰ ਦਿਓ 10-12 ਵੀ ਪ੍ਰੈਸ ਵਾਲਿਆਂ ਨੂੰ ਖੁਸ਼ ਕਰ ਦਿਓ ਜਾਂਦੇ ਵਾਰੀ ਦੇ। ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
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 ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਧੰਨਵਾਦ। ਦਰੀਆਂ ਸਾਂਭ ਲਈਏ, ਟਾਈਮ ਲੱਗ ਜਾਂਦਾ। ਬੋਲੇ ਸੋ ਨਿਹਾਲ।